ਬਰਨਾਲਾ ਦੀ ਧੀ ਅਨੁਰੀਤ ਕੌਰ ਨੇ ਰਾਸ਼ਟਰੀ ਪੱਧਰ ਤੇ ਕਿੱਕ ਬਾਕਸਿੰਗ ਮੁਕਾਬਲਿਆਂ ਦੇ ਵਿੱਚ ਨਾਮਣਾ ਖੱਟਿਆ ਹੈ। ਅਨੁਰੀਤ ਕੌਰ ਨੇ ਪੱਛਮੀ ਬੰਗਾਲ ਵਿੱਚ ਹੋਏ ਕਿੱਕ ਬਾਕਸਿੰਗ ਦੇ ਰਾਸ਼ਟਰੀ ਮੁਕਾਬਲਿਆਂ ਦੇ ਵਿੱਚ ਲਗਾਤਾਰ ਦੂਜੀ ਵਾਰ ਗੋਲਡ ਮੈਡਲ ਜਿੱਤਿਆ ਹੈ ਤੇ ਇਸ ਕਾਮਯਾਬੀ ਤੋਂ ਬਾਅਦ ਘਰ ਪਰਤਣ ਤੇ ਉਸ ਦੇ ਪਰਿਵਾਰ ਤੇ ਆਂਢ ਗੁਆਂਢ ਨੇ ਨਿੱਘਾ ਸਵਾਗਤ ਕੀਤਾ ਹੈ। ਹਾਲਾਂਕਿ ਇਸ ਦੌਰਾਨ ਗੱਲਬਾਤ ਕਰਦੇ ਹੋਏ ਅਨੁਰੀਤ ਕੌਰ ਨੇ ਸਰਕਾਰ ਦੇ ਨਾਲ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਕਿਹਾ ਕਿ ਗੋਲਡ ਮੈਡਲ ਲਿਆਉਣ ਦੇ ਬਾਵਜੂਦ ਪ੍ਰਸ਼ਾਸਨ ਤੇ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਉਸ ਦਾ ਸਵਾਗਤ ਤਾਂ ਕੀ ਸੰਪਰਕ ਤੱਕ ਨਹੀਂ ਕੀਤਾ ਗਿਆ ਤੇ ਨਾ ਹੀ ਖੇਡਾਂ ਦੇ ਮਾਮਲੇ ਦੇ ਵਿੱਚ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਉਤਸ਼ਾਹ ਮਿਲ ਰਿਹਾ ਹੈ।
ਕਿੱਕ ਬਾਕਸਿੰਗ ਦੀ ਨੈਸ਼ਨਲ ਹੋਈ ਸੀ ਵੈਸਟ ਬੰਗਾਲ ਅਹ ਸਿਲੀਗੁੜੀ ਦੇ ਵਿੱਚ, ਉੱਥੋਂ ਗੋਲਡ ਮੈਡਲ ਆਇਆ ਮੇਰਾ ਜੂਨੀਅਰ ਚੋਂ। ਹਾਂਜੀ, ਮੈਨੂੰ ਤਿੰਨ ਸਾਲ ਹੋ ਗਏ ਲਗਾਤਾਰ ਨੈਸ਼ਨਲ ਜਾਂਦੀ ਨੂੰ ਤੇ ਮੈਨੂੰ ਤਿੰਨ ਸਾਲ ਹੀ ਹੋ ਗਏ ਕਿੱਕ ਬਾਕਸਿੰਗ ਕਰਦੀ ਨੂੰ। ਪਿਛਲੀ ਵਾਰ ਵੀ ਮੇਰਾ ਗੋਲਡ ਆਇਆ ਸੀ, ਇਸ ਵਾਰ ਵੀ ਮੇਰਾ ਗੋਲਡ ਆਇਆ। ਮੇਰੇ ਵੇਟ 'ਚ ਸੱਤ ਅੱਠ ਕੁੜੀਆਂ ਸੀਗੀਆਂ ਤੇ ਮੇਰੀਆਂ ਚਾਰ ਫਾਈਟਾਂ ਹੋਈਆਂ ਸੀ। ਅਹ ਪਹਿਲੀ ਫਾਈਟ ਮੇਰੀ ਤਮਿਲਨਾਡੂ ਨਾਲ ਹੋਈ ਸੀ, ਦੂਸਰੀ ਮਹਾਰਾਸ਼ਟਰ ਨਾਲ, ਫਿਰ ਤੋਂ ਤਮਿਲਨਾਡੂ ਨਾਲ ਹੋਈ ਸੀਗੀ, ਇੱਕ ਵੈਸਟ ਬੰਗਾਲ ਨਾਲ ਹੀ ਹੋਈ ਸੀ। ਪਹਿਲੇ ਸਥਾਨ ਤੋਂ Punjab 'ਚ ਮੈਂ ਆਈ ਸੀ। ਨਹੀਂ, ਸਾਨੂੰ ਕੋਈ ਮਿਲਣ ਨਹੀਂ ਆਇਆ ਐਂਡ ਨਾ ਹੀ ਉਹ ਸਾਡੀ ਕੋਈ ਹੈਲਪ ਕਰਦੇ ਸੀ। ਉਹਨਾਂ ਨੂੰ ਬਹੁਤ ਵਾਰ ਕਿਹਾ ਵੀ ਸਾਨੂੰ ਕਿੱਕ ਬਾਕਸਿੰਗ ਦਾ ਗਰਾਊਂਡ ਬਣਾ ਕੇ ਦਿਓ, ਪਰ ਉਹ ਸਾਨੂੰ ਕੋਈ ਹੈਲਪ ਨਹੀਂ ਕਰ ਰਹੇ ਸਾਡੀ। ਜਸਟ ਉਹ ਨਾਮ ਦਾ ਕਹਿ ਰਿਹਾ ਵੀ ਹਾਂ, ਅਸੀਂ ਤੁਹਾਡੇ ਨਾਲ ਆ, ਪਰ ਰੀਅਲ 'ਚ ਸਾਡੇ ਨਾਲ ਨਹੀਂ ਹੈਗੇ। ਮੈਂ ਉਹਨਾਂ ਨੂੰ ਇੱਕੋ ਮੰਗ ਕਹਿਣਾ ਚਾਹੁੰਦੀ ਹਾਂ, ਜੇ ਆਪਾਂ ਬੱਚਿਆਂ ਨੂੰ ਉਤਸ਼ਾਹ ਕਰਾਂਗੇ, ਜੇ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਜੇ ਉਹਨਾਂ ਦੀ ਆਪਾਂ ਮੰਗਾਂ ਪੂਰੀਆਂ ਕਰਾਂਗੇ ਤਾਂ ਬੱਚੇ ਨੂੰ ਜ਼ਿਆਦਾ ਹੋਊਗਾ ਵੀ ਮੈਂ ਆਹ ਵੀ ਚੀਜ਼ ਕਰਾਂ ਜਾਂ ਉਹ ਵੀ ਚੀਜ਼ ਕਰਾਂ। ਜੇ ਉਹ ਖੁਦ ਨੈਗੇਟਿਵ ਪੁਆਇੰਟ, ਜੇ ਹੁਣ ਮੈਨੂੰ ਕੋਈ ਮਤਲਬ ਕੋਈ ਕੁਝ ਕਹਿ ਨਹੀਂ ਰਿਹਾ ਹੈਗਾ ਤੇ ਨਾ ਹੀ ਸਰਕਾਰ ਵੱਲੋਂ ਕੋਈ ਹੈਲਪ ਹੋ ਰਹੀ ਹੈ, ਤੇ ਮੇਰਾ ਅੱਗੇ ਜਾਣ ਦਾ ਦਿਲ ਨਹੀਂ ਕਰੇਗਾ। ਸਿਰਫ ਮੇਰੀ ਫੈਮਿਲੀ ਮੇਰਾ ਸਪੋਰਟ ਕਰੇਗੀ, ਹੋਰ ਮੇਰਾ ਕੋਈ ਸਪੋਰਟ ਨਹੀਂ ਕਰ ਰਹੀ। ਸਾਨੂੰ ਵਧੀਆ ਗਰਾਊਂਡ ਪ੍ਰੋਵਾਈਡ ਕੀਤਾ ਜਾਵੇ, ਸਾਨੂੰ ਸਾਰੇ ਬੱਚਿਆਂ ਨੂੰ ਜਿਹੜੇ ਨੈਸ਼ਨਲ ਖੇਡ ਕੇ ਆਉਂਦੇ ਉਹਨਾਂ ਨੂੰ ਕਿੱਟਾਂ ਪ੍ਰੋਵਾਈਡ ਕੀਤੀਆਂ ਜਾਣ ਕਿੱਕ ਬਾਕਸਿੰਗ ਦੀਆਂ, ਵਿੱਚ ਸਾਰਾ ਸਾਡਾ ਸਮਾਨ ਹੋਵੇ।
ਸਾਨੂੰ
ਸਾਡੇ ਕੋਲ ਕੋਚ ਤਾਂ ਹੈਗਾ, ਪਰ ਕੋਚ ਵੀ ਤਾਂ ਹੀ ਪ੍ਰੈਕਟਿਸ ਕਰਵਾਊਗਾ ਜੇ ਗਰਾਊਂਡ ਹੋਊਗਾ। ਵਿਦਆਊਟ ਗਰਾਊਂਡ ਤਾਂ ਕੁਝ ਵੀ ਨਹੀਂ ਹੋਣ ਲੱਗਾ। ਮੈਂ ਇੰਟਰਨੈਸ਼ਨਲ ਖੇਡਣ ਜਾ ਰਹੀ ਹਾਂ, ਸਾਰਾ ਖਰਚਾ ਉਹਦੇ 'ਚ ਮੈਂ ਮੇਰਾ ਖੁਦ ਦਾ ਹੋਊਗਾ। ਜੇ ਇੱਥੇ ਸਰਕਾਰ ਦਿੰਦੀ ਖਰਚਾ ਤਾਂ ਮੇਰਾ ਬਹੁਤ ਹੁੰਦਾ ਵੀ ਹਾਂ, ਸਾਰੇ ਬੱਚੇ ਈਵਨ ਆਪਣੇ Punjab ਦੇ ਜਾਂਦੇ। ਪਿਛਲੀ ਵਾਰ ਵੀ ਮੇਰਾ ਆਇਆ ਸੀਗਾ। ਪਿਛਲੀ ਵਾਰ ਫੈਮਿਲੀ ਵੀ ਦੇਖਣੀ ਪੈਂਦੀ ਹੈ, ਨਹੀਂ ਹੁੰਦਾ ਕਿਸੇ ਟਾਈਮ, ਸੋ ਮੈਂ ਪਿਛਲੀ ਵਾਰ ਨਹੀਂ ਸੀ ਗਈ, ਪਰ ਇਸ ਵਾਰ ਮੈਂ ਜ਼ਰੂਰ ਜਾਊਂਗੀ।
ਕਿੰਨਾ ਕੁ ਖਰਚਾ ਆਊਗਾ?
ਤਿੰਨ ਲੱਖ ਰੁਪਇਆ।
ਘੱਟੋ ਘੱਟ।
ਪੰਦਰਾਂ ਦਿਨਾਂ ਚ ਕਿੱਥੋਂ ਕਰਨਗੇ ਮੇਰੀ ਫੈਮਿਲੀ? ਜੇ ਇੱਕ ਹੈਲਪ ਮੇਰੀ ਸਰਕਾਰ ਕਰਦੀ, ਫਿਰ ਮੈਂ ਥੋੜਾ ਜਿਹਾ ਕਰ ਸਕਦੀ ਸੀ। ਜੇ ਇਹਨਾਂ ਦਾ ਹੀ ਹਾਲ ਰਿਹਾ, ਕੁਝ ਨਹੀਂ ਕਰਨਗੇ ਬੱਚਿਆਂ ਲਈ, ਤਾਂ ਬੱਚਾ ਅੱਗੇ ਕਿਵੇਂ ਵਧੂਗਾ? ਜੇ ਬੱਚੇ ਨੂੰ ਥੋੜਾ ਬਹੁਤੀਆਂ ਥੋੜੀਆਂ ਬਹੁਤੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਨਗੇ ਤਾਂ ਬੱਚਾ ਜ਼ਰੂਰ ਅੱਗੇ ਵਧੂਗਾ।
ਉੱਥੇ ਹੀ ਧੀ ਦੀ ਕਾਮਯਾਬੀ ਤੋਂ ਖੁਸ਼ ਅਨੁਰੀਤ ਕੌਰ ਦੇ ਪਿਤਾ ਵੀ ਸਰਕਾਰ ਤੋਂ ਨਾਰਾਜ਼ ਨਜ਼ਰ ਆਏ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਆਪਣੇ ਦਮ ਤੇ ਇਸ ਮੁਕਾਮ ਤੇ ਪਹੁੰਚੀ ਹੈ। ਕਿਸੇ ਵੀ ਸਰਕਾਰ ਜਾਂ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ। ਉਸ ਨੇ ਕਿੱਕ ਬਾਕਸਿੰਗ ਖੇਡ ਦੇ ਮੈਦਾਨ ਦੇ ਲਈ ਕਈ ਵਾਰ ਸਰਕਾਰ ਨੂੰ ਕਿਹਾ, ਪਰ ਕੋਈ ਮਦਦ ਨਹੀਂ ਮਿਲੀ। ਖੇਡਾਂ ਤੇ ਖਿਡਾਰੀਆਂ ਪ੍ਰਤੀ Punjab ਸਰਕਾਰ ਦੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ, ਕਿਉਂਕਿ ਅਨੁਰੀਤ ਕੌਰ ਵੀ ਖੇਡਾਂ ਵਤਨ Punjab ਦੀਆਂ ਵਿੱਚ ਸੋਨ ਤਗਮਾ ਜਿੱਤ ਚੁੱਕੀ ਹੈ, ਲੇਕਿਨ ਸਰਕਾਰ ਨੇ ਹੁਣ ਤੱਕ ਉਸ ਦੀ ਕੋਈ ਮਦਦ ਨਹੀਂ ਕੀਤੀ।
ਇਹ ਮੇਰੀ ਗੁੜੀਆ ਲੱਗਦੀ, ਮੇਰੀ ਵੱਡੀ ਗੁੜੀਆ ਜੀ, ਬੇਟੀ। ਹਾਂਜੀ ਹਾਂ, ਇਹ ਤਿੰਨ ਵਾਰ ਅਹ ਪਹਿਲੀ ਵਾਰ ਸਿਲਵਰ ਮੈਡਲ, ਪਿਛਲੀ ਵਾਰ ਗੋਲਡ ਮੈਡਲ, ਇਸ ਵਾਰ ਵੀ ਗੋਲਡ ਮੈਡਲ ਜੀ। ਉਹ ਹੁੰਦੇ ਦੇਖੋ ਘਰ ਦੇ ਹਾਲਾਤ ਹੁੰਦੇ ਜੀ। ਹੁਣ ਇਸ ਵਾਰ ਤਿੰਨ ਲੱਖ ਰੁਪਏ ਖਰਚਾ ਕਹਿ ਰਹੇ ਨੇ, ਤਿੰਨ ਲੱਖ ਦਾ ਕਹਿ ਰਹੇ ਨੇ, ਉੱਪਰ ਆਊ ਖਰਚਾ। ਤੇ ਉਹੀ ਜੇ ਇਹਦੇ ਚ ਕੋਈ ਸਾਡੀ ਸਰਕਾਰ ਵਗੈਰਾ ਮਦਦ ਕਰੇ ਤਾਂ ਤਾਂ ਅਸੀਂ ਬੱਚੇ ਨੂੰ ਤੋਰ ਸਕਦੇ ਹਾਂ। ਐਸੇ ਇਹ ਇਕੱਲੀ ਨਹੀਂ ਜੀ, ਇਹੋ ਜਿਹੇ ਬਹੁਤ ਬੱਚੇ ਨੇ ਜਿਹੜੇ ਆਪਦਾ ਘਰ-ਬਾਰ ਨੂੰ ਦੇਖਦੇ ਹੋਏ ਗਾਹਾਂ ਨਹੀਂ ਜਾ ਸਕਦੇ। ਇਹ ਤਾਂ ਸਰਕਾਰ ਨੂੰ ਚਾਹੀਦਾ ਨਾ ਜੀ, ਸਰਕਾਰ ਕੁਛ ਕਰੇ ਤਾਂ ਬੱਚੇ ਉਹਨਾਂ ਦੀ ਝੋਲੀ 'ਚ ਮੈਡਲ ਪਾਉਣ ਜਿੱਤ ਕੇ ਜੀ। ਹਾਂਜੀ ਵੀ ਦੇਖੋ ਸਰਕਾਰ ਵੀ ਮੈਂ ਕਹਿ ਤਾਂ ਰਹੀ ਆ ਵੀ ਕ- ਮਤਲਬ ਕਰ ਰਹੇ ਹਾਂ ਅਸੀਂ ਮਤਲਬ ਖੇਡ ਦੇ ਉੱਤੇ, ਜਿਵੇਂ ਹੁਣ Punjab ਨੇ ਇਹ ਆਪਣੀ ਜਿਹੜੀ bhagwant mann ਨੇ ਖੇਡਾਂ ਚਲਾਈਆਂ ਸੀ Punjab ਲਈ, ਉਹ 'ਚ ਵੀ ਗੋਲਡ ਮੈਡਲਿਸਟ ਆ ਜੀ ਇਹ ਦੋ ਵਾਰ।
ਕੋਈ ਇਹਦੀ ਹੈਲਪ ਨਹੀਂ ਕੀਤੀ?
ਨਹੀਂ, ਹਜੇ ਤੱਕ ਕੋਈ ਮਤਲਬ ਕਹਿ ਰਹੇ ਨੇ, ਮਤਲਬ ਹਜੇ ਤੱਕ ਕੋਈ ਹੈਲਪ ਨਹੀਂ। ਜਿਵੇਂ ਹੁਣ ਇੰਟਰਨੈਸ਼ਨਲ ਜਾਣਾ ਜੀ, ਹੁਣ ਇਹ ਪਿਛਲੀ ਵਾਰ ਵੀ ਜਾ ਸਕਦੀ ਸੀ, ਇਸ ਵਾਰ ਵੀ ਅਸੀਂ ਦੇਖਦੇ ਹਾਂ, ਚਲੋ ਜੇ ਘਰ ਨਾ ਹਾਲਾਤ ਤਾਂ ਫਿਰ ਕਿੱਥੋਂ ਜਾਊਗੀ ਬੱਚੀ। ਇਹਦੇ ਵਿੱਚ ਜਾਣੀ ਚਾਹੀਦਾ ਹੈਗਾ ਆਪਣੇ ਮਤਲਬ ਸਰਕਾਰ ਨੂੰ ਜੀ ਖਰਚਾ ਕਰਨਾ।
ਕੀ ਮੰਗ ਕਰਦੇ ਹੋ?
ਇਹੀ ਹੈ ਸਰਕਾਰ ਵੀ ਇਹਨਾਂ ਬੱਚਿਆਂ ਤੇ ਧਿਆਨ ਦੇਵੇ। ਇਹੋ ਜਿਹੇ ਕਾਫੀ ਬੱਚੇ ਨੇ ਜਿਹੜੇ ਨਹੀਂ ਜਾ ਸਕਦੇ ਅੱਗੇ, ਖੇਡਣ ਚ ਕਾਬਲੀਅਤ ਰੱਖਦੇ ਆ, ਪਰ ਨਹੀਂ ਅੱਗੇ ਘਰ ਦੀਆਂ ਮਜਬੂਰੀਆਂ ਹੁੰਦੀਆਂ, ਨਹੀਂ ਜਾ ਸਕਦੇ।